ਤੇ ਇਹਨੂੰ ਪੇਸ਼ ਕੀਤਾ ਜਿਹਨੇ ਵਜੂ ਕੀਤਾ ਸੀ, ਕੀ ਹੈ ਜੀ ਮਾਮਲਾ?
ਇੱਕ ਮੁਸਲਮਾਨ ਟੂਰਿਸਟ ਸੀ, ਜਿਹਦੇ ਵੱਲੋਂ ਮੰਦਰ ਸਾਹਿਬ ਆ ਕੇ ਜਿਹੜੇ ਸਰੋਵਰ ਦੇ ਵਿੱਚ ਚੁਲੀ ਕੀਤੀ ਗਈ ਸੀ।
ਪਲੀਜ਼ ਮੈਨੂੰ ਬਣਾ ਦੇ ਪਲੀਜ਼।
ਉਹ ਵੀਡੀਓ ਜਿਹੜੀ ਵਾਇਰਲ ਹੋਈ, ਉਹਦੀ ਵਾਇਰਲ ਹੋਣ ਤੋਂ ਬਾਅਦ ਉਹਦੇ ਖਿਲਾਫ FIR ਦਰਜ ਕੀਤੀ ਗਈ। FIR ਦਰਜ ਕਰਨ ਤੋਂ ਬਾਅਦ ਉਸ ਨੂੰ ਜਿਹੜਾ ਕੱਲ ਗਾਜ਼ੀਆਬਾਦ ਤੋਂ ਅਰੈਸਟ ਕੀਤਾ ਗਿਆ ਤੇ ਅੱਜ ਉਹਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਸੇ 3 ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ। ਹੁਣ ਇਨਵੈਸਟੀਗੇਸ਼ਨ ਕੀਤੀ ਕਰਕੇ ਜੋ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਅਸੀਂ ਤੁਹਾਨੂੰ ਜਿਹੜਾ ਮੀਡੀਆ ਨੂੰ ਦੱਸਾਂਗੇ।
ਅੱਛਾ ਸਰ, ਮਨਸ਼ਾ ਕੀ ਸੀ? ਮਨਸ਼ਾ ਕੀ ਸੀ ਉਹਦੀ?
ਇਹ ਦੇਖ ਕੇ ਇਹ ਇਨਵੈਸਟੀਗੇਸ਼ਨ ਪਤਾ ਲੱਗੂ ਉਹਦੀ ਕੀ ਮਨਸ਼ਾ ਸੀ ਇਹਦੇ ਵਿੱਚ।
ਪਰ ਜੋ ਐਸਜੀਪੀਸੀ ਨੇ ਤੱਥ ਪੇਸ਼ ਕੀਤੇ, ਉਹ 'ਚ ਉਹਨਾਂ ਕਿਹਾ ਕਿ ਮੱਥਾ ਟੇਕਣ ਨਹੀਂ ਗਿਆ ਬੰਦਾ।
ਹਾਂਜੀ, ਕੋਈ ਨਹੀਂ, ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜੋ ਵੀ ਇਹ ਸਾਹਮਣੇ ਆਊਗਾ।
ਹਾਂ, ਤੇ ਸਰ, ਕਿੰਨੇ ਬੰਦੇ ਇਹਦੇ ਨਾਲ ਹੋਰ ਸੀਗੇ?
ਇਹ ਤੇ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂ, ਮੈਂ ਦੱਸ
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਅੱਜ?
ਧਾਰਮਿਕ ਦੀਆਂ ਜਿਹੜੀਆਂ ਧਾਰਾਵਾਂ, ਉਹ ਸਾਰੀਆਂ ਜਿਹੜੀਆਂ ਲਾਈਆਂ ਗਈਆਂ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ?
3 ਦਿਨ ਦਾ ਰਿਮਾਂਡ ਮਿਲਿਆ।
ਹੋਰ ਪੁੱਛਗਿੱਛ ਕੀਤੀ ਜਾਏਗੀ ਜੀ ਇਹਦੇ ਕੋਲ?
ਹਾਂਜੀ, ਪੁੱਛਗਿੱਛ ਕੀਤੀ
ਸਰ, ਮਨਸ਼ਾ ਬੇਅਦਬੀ ਕਰਨਾ ਸੀ ਕਿ ਰੀਲ ਬਣਾਉਣਾ ਸੀ, ਕੀ ਸੀ?
ਦੇਖੋ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਜੀ।
ਨਹੀਂ ਤੇ ਸਰ, ਇਹ ਤੇ ਹੋਰ ਇਹਨੇ ਗਾਜ਼ੀਆਬਾਦ ਜਿਹੜਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਗਈਆਂ ਸੀ, ਉਹ ਕੀ ਹੈਗਾ ਸੀ ਮਾਮਲਾ ਸਾਰਾ?
ਉਹ ਤਾਂ ਉੱਥੋਂ ਦਾ ਮਾਮਲਾ ਜੀ, ਨਿਹੰਗ ਜਥੇਬੰਦੀਆਂ ਨੇ ਇਹਨੂੰ ਉੱਥੇ ਸ਼ਾਇਦ ਘੇਰਿਆ ਸੀ ਤੇ ਉੱਥੋਂ ਦਾ ਇੰਨਾ ਪਤਾ ਨਹੀਂ ਹੈ।
ਹੁਣ ਇਹਦੇ ਤੇ ਪਰਚੇ ਕਿੰਨੇ ਨੇ?
ਨਹੀਂ, ਹਜੇ ਨਹੀਂ, ਇਹ ਜੀ ਹਜੇ ਕੁਝ ਨਹੀਂ ਏਦਾਂ ਦਾ ਪਤਾ, ਹਜੇ ਇਨਵੈਸਟੀਗੇਸ਼ਨ ਤੇ ਸਾਰਾ ਕੁਝ।
ਤੁਸੀਂ ਕਿਹੜੀ ਧਾਰਾ 'ਚ ਪਰਚਾ ਦਿੱਤਾ ਜੀ ਇਹਦੇ ਤੇ?
ਅਸੀਂ ਧਾਰਮਿਕ ਜਿਹੜੀਆਂ ਭਾਵਨਾਵਾਂ ਦੇ ਵਿੱਚ ਜਿਹੜਾ 295 ਵਿੱਚ ਜਿਹੜਾ ਪਰਚਾ ਦਰਜ।
ਸ਼ਿਕਾਇਤ ਕਿਹਦੇ ਵੱਲੋਂ?
ਸ਼ਿਕਾਇਤ ਐਸਜੀਪੀਸੀ ਵੱਲੋਂ ਜਿਹੜੀ ਸ਼ਿਕਾਇਤ ਹੈ।
ਤੇ ਸਰ, ਹੋਰ ਇਹਨਾਂ ਦੇ ਲੋਕਾਂ 'ਚ ਸ਼ਾਮਲ ਹੋਣ ਦਾ ਜਾਂ ਕੁਰਲੀ ਕਰਨ ਦਾ ਕੀ ਮਕਸਦ ਸੀ?
ਇਹਦੇ ਹੁਣ ਜੀ ਉਹਦੇ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
3 ਦਿਨ ਦਾ ਰਿਮਾਂਡ ਹੈ ਜੀ।
ਤੇ ਇਹਨੂੰ ਪੇਸ਼ ਕੀਤਾ ਜਿਹਨੇ ਵਜੂ ਕੀਤਾ ਸੀ, ਕੀ ਹੈ ਜੀ ਮਾਮਲਾ?
ਇੱਕ ਮੁਸਲਮਾਨ ਟੂਰਿਸਟ ਸੀ, ਜਿਹਦੇ ਵੱਲੋਂ ਮੰਦਰ ਸਾਹਿਬ ਆ ਕੇ ਜਿਹੜੇ ਸਰੋਵਰ ਦੇ ਵਿੱਚ ਚੁਲੀ ਕੀਤੀ ਗਈ ਸੀ।
ਪਲੀਜ਼ ਮੈਨੂੰ ਬਣਾ ਦੇ ਪਲੀਜ਼।
ਉਹ ਵੀਡੀਓ ਜਿਹੜੀ ਵਾਇਰਲ ਹੋਈ, ਉਹਦੀ ਵਾਇਰਲ ਹੋਣ ਤੋਂ ਬਾਅਦ ਉਹਦੇ ਖਿਲਾਫ FIR ਦਰਜ ਕੀਤੀ ਗਈ। FIR ਦਰਜ ਕਰਨ ਤੋਂ ਬਾਅਦ ਉਸ ਨੂੰ ਜਿਹੜਾ ਕੱਲ ਗਾਜ਼ੀਆਬਾਦ ਤੋਂ ਅਰੈਸਟ ਕੀਤਾ ਗਿਆ ਤੇ ਅੱਜ ਉਹਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਸੇ 3 ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ। ਹੁਣ ਇਨਵੈਸਟੀਗੇਸ਼ਨ ਕੀਤੀ ਕਰਕੇ ਜੋ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਅਸੀਂ ਤੁਹਾਨੂੰ ਜਿਹੜਾ ਮੀਡੀਆ ਨੂੰ ਦੱਸਾਂਗੇ।
ਅੱਛਾ ਸਰ, ਮਨਸ਼ਾ ਕੀ ਸੀ? ਮਨਸ਼ਾ ਕੀ ਸੀ ਉਹਦੀ?
ਇਹ ਦੇਖ ਕੇ ਇਹ ਇਨਵੈਸਟੀਗੇਸ਼ਨ ਪਤਾ ਲੱਗੂ ਉਹਦੀ ਕੀ ਮਨਸ਼ਾ ਸੀ ਇਹਦੇ ਵਿੱਚ।
ਪਰ ਜੋ ਐਸਜੀਪੀਸੀ ਨੇ ਤੱਥ ਪੇਸ਼ ਕੀਤੇ, ਉਹ 'ਚ ਉਹਨਾਂ ਕਿਹਾ ਕਿ ਮੱਥਾ ਟੇਕਣ ਨਹੀਂ ਗਿਆ ਬੰਦਾ।
ਹਾਂਜੀ, ਕੋਈ ਨਹੀਂ, ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜੋ ਵੀ ਇਹ ਸਾਹਮਣੇ ਆਊਗਾ।
ਹਾਂ, ਤੇ ਸਰ, ਕਿੰਨੇ ਬੰਦੇ ਇਹਦੇ ਨਾਲ ਹੋਰ ਸੀਗੇ?
ਇਹ ਤੇ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂ, ਮੈਂ ਦੱਸ
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਅੱਜ?
ਧਾਰਮਿਕ ਦੀਆਂ ਜਿਹੜੀਆਂ ਧਾਰਾਵਾਂ, ਉਹ ਸਾਰੀਆਂ ਜਿਹੜੀਆਂ ਲਾਈਆਂ ਗਈਆਂ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ?
3 ਦਿਨ ਦਾ ਰਿਮਾਂਡ ਮਿਲਿਆ।
ਹੋਰ ਪੁੱਛਗਿੱਛ ਕੀਤੀ ਜਾਏਗੀ ਜੀ ਇਹਦੇ ਕੋਲ?
ਹਾਂਜੀ, ਪੁੱਛਗਿੱਛ ਕੀਤੀ
ਸਰ, ਮਨਸ਼ਾ ਬੇਅਦਬੀ ਕਰਨਾ ਸੀ ਕਿ ਰੀਲ ਬਣਾਉਣਾ ਸੀ, ਕੀ ਸੀ?
ਦੇਖੋ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਜੀ।
ਨਹੀਂ ਤੇ ਸਰ, ਇਹ ਤੇ ਹੋਰ ਇਹਨੇ ਗਾਜ਼ੀਆਬਾਦ ਜਿਹੜਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਗਈਆਂ ਸੀ, ਉਹ ਕੀ ਹੈਗਾ ਸੀ ਮਾਮਲਾ ਸਾਰਾ?
ਉਹ ਤਾਂ ਉੱਥੋਂ ਦਾ ਮਾਮਲਾ ਜੀ, ਨਿਹੰਗ ਜਥੇਬੰਦੀਆਂ ਨੇ ਇਹਨੂੰ ਉੱਥੇ ਸ਼ਾਇਦ ਘੇਰਿਆ ਸੀ ਤੇ ਉੱਥੋਂ ਦਾ ਇੰਨਾ ਪਤਾ ਨਹੀਂ ਹੈ।
ਹੁਣ ਇਹਦੇ ਤੇ ਪਰਚੇ ਕਿੰਨੇ ਨੇ?
ਨਹੀਂ, ਹਜੇ ਨਹੀਂ, ਇਹ ਜੀ ਹਜੇ ਕੁਝ ਨਹੀਂ ਏਦਾਂ ਦਾ ਪਤਾ, ਹਜੇ ਇਨਵੈਸਟੀਗੇਸ਼ਨ ਤੇ ਸਾਰਾ ਕੁਝ।
ਤੁਸੀਂ ਕਿਹੜੀ ਧਾਰਾ 'ਚ ਪਰਚਾ ਦਿੱਤਾ ਜੀ ਇਹਦੇ ਤੇ?
ਅਸੀਂ ਧਾਰਮਿਕ ਜਿਹੜੀਆਂ ਭਾਵਨਾਵਾਂ ਦੇ ਵਿੱਚ ਜਿਹੜਾ 295 ਵਿੱਚ ਜਿਹੜਾ ਪਰਚਾ ਦਰਜ।
ਸ਼ਿਕਾਇਤ ਕਿਹਦੇ ਵੱਲੋਂ?
ਸ਼ਿਕਾਇਤ ਐਸਜੀਪੀਸੀ ਵੱਲੋਂ ਜਿਹੜੀ ਸ਼ਿਕਾਇਤ ਹੈ।
ਤੇ ਸਰ, ਹੋਰ ਇਹਨਾਂ ਦੇ ਲੋਕਾਂ 'ਚ ਸ਼ਾਮਲ ਹੋਣ ਦਾ ਜਾਂ ਕੁਰਲੀ ਕਰਨ ਦਾ ਕੀ ਮਕਸਦ ਸੀ?
ਇਹਦੇ ਹੁਣ ਜੀ ਉਹਦੇ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
3 ਦਿਨ ਦਾ ਰਿਮਾਂਡ ਹੈ ਜੀ।
ਚਲੋ ਜੀ।